ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਿੰਦੀ ਮਰਜਣੀ ਤੇ ਲੈ ਕੇ ਹਾਜ਼ਰ ਹੋ ਗਈ ਹਾਂ Travel with Jindi special. ਤੇ ਸਪੈਸ਼ਲ ਇਸ ਵਾਸਤੇ ਆ ਦੋਸਤੋ, ਇਸ ਟਾਈਮ ਜਿਸ ਥਾਂ ਤੇ ਅਸੀਂ ਖੜੇ ਹੋਏ ਆ ਬਹੁਤ ਹੀ ਫੇਮਸ ਤੇ ਸਿੱਖ ਰਾਜ ਦੇ ਨਾਲ ਇਸ ਥਾਂ ਦੀ ਬਹੁਤ ਮਹੱਤਤਾ ਆ। ਤੇ ਸਿੱਖ ਰਾਜ ਦਾ ਜੇ ਨਾਂ ਲਈਏ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਆਪਾਂ ਕੌਣ ਨਹੀਂ ਜਾਣਦੇ, ਤੇ ਉਹਨਾਂ ਦੀ ਇਹ ਥਾਂ ਆ, ਮੈਮੋਰੀਅਲ ਪਲੇਸ ਹੈਗੀ ਆ। ਤੇ ਜਿੱਥੇ ਅਸੀਂ ਖੜੇ ਆ, ਸਾਡੇ ਸੱਜੇ ਪਾਸੇ ਇੱਕ ਬਰਗਦ ਦਾ, ਜੇ ਆਪਾਂ ਪਿੱਪਲ ਦਾ ਦਰਖਤ ਕਹਿ ਲਈਏ, ਉਹਨੂੰ ਵੀ ਇਸ ਟਾਈਮ ਕੱਟ ਕੇ ਤੇ ਜਿਹੜੀ ਸਾਡੀ ਲਾਲਸਾ ਦੀ ਭੇਟਾ ਚੜਾਇਆ ਗਿਆ ਆ। ਭਾਵੇਂ ਆਪਾਂ ਪ੍ਰਸ਼ਾਸਨ ਵੱਲੋਂ ਕਹਿ ਦਈਏ, ਭਾਵੇਂ ਆਪਾਂ ਉਹ ਕੁਝ ਸੰਸਥਾਵਾਂ ਦਾ ਕਹਿ ਲਈਏ ਜਾਂ ਕੁਝ ਵੀ, ਆਪਾਂ ਇਸ ਬਾਰੇ ਪੁਸ਼ਟੀ ਨਹੀਂ ਆਪਾਂ ਕਰ ਸਕਦੇ ਕਿ ਕਿਸ ਨੇ ਇਹਨੂੰ ਆਪਣੇ ਲਾਲਸਾ ਦੀ ਭੇਟਾ ਚੜਾਇਆ ਹੋਇਆ। ਬਟ ਮੇਰੇ ਨਾਲ ਵੀਰ ਗੁਰਵਿੰਦਰ ਸਿੰਘ ਸੈਣੀ ਜੀ ਖੜੇ ਆ ਤੇ ਨਾਲ ਉਹਨਾਂ ਦੇ ਪੁਕਾਰ ਫਾਊਂਡੇਸ਼ਨ ਦੇ ਇਹ ਪ੍ਰੈਜ਼ੀਡੈਂਟ ਆ, ਉਹਨਾਂ ਦੇ ਸਾਥੀ ਆ ਨਾਲ। ਤੇ ਇਹਨਾਂ ਤੋਂ ਪੁੱਛਦੇ ਆ ਕਿ ਇਹ ਥਾਂ ਦੇ ਉੱਤੇ ਇਹ ਕੀ ਕੀ ਕਰਨਾ ਚਾਹੁੰਦੇ ਆ ਤੇ ਕਿਉਂ ਅੱਜ ਇਹਨਾਂ ਨੇ ਸਾਨੂੰ ਇੱਥੇ ਇਨਵੀਟੇਸ਼ਨ ਦਿੱਤਾ ਆ। ਤੇ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ ਆਇਆਂ ਨੂੰ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜਾ ਸਾਨੂੰ ਇਸ ਥਾਂ ਦੇ ਦਰਸ਼ਨ ਕਰਾਏ ਆ। ਤੇ ਪਹਿਲਾਂ ਤਾਂ ਆਪਣੇ ਬਾਰੇ ਥੋੜੀ ਇੱਕ ਜਾਣਕਾਰੀ ਦੇਵੋ ਸਾਡੇ ਦਰਸ਼ਕਾਂ ਨੂੰ।
ਮੈਂ ਗੁਰਵਿੰਦਰ ਸਿੰਘ ਸੈਣੀ, ਪ੍ਰਧਾਨ ਪੁਕਾਰ ਫਾਊਂਡੇਸ਼ਨ ਪੰਜਾਬ। ਅਸੀਂ ਜਿਹੜਾ ਅੱਜ ਦਾ ਇਹ ਆਪਣਾ ਜਿਹੜਾ ਤੁਹਾਡਾ ਚੈਨਲ ਹੈ ਜਿੰਦੀ Travel with Jindi, ਇਹਦੇ ਰਾਹੀਂ ਅਸੀਂ ਇੱਕ ਸੁਨੇਹਾ ਪੂਰੇ ਵਿਸ਼ਵ ਨੂੰ ਦੇਣਾ ਚਾਹੁੰਦੇ ਹਾਂ ਕਿ ਜਿਸ ਥਾਂ 'ਤੇ ਅਸੀਂ ਖੜ੍ਹੇ ਹਾਂ ਉਹ ਥਾਂ ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧਿਤ ਹੈ। ਮਹਾਰਾਜਾ ਰਣਜੀਤ ਸਿੰਘ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਹਨੂੰ ਅਸੀਂ ਸਾਰੇ ਜਾਣਦੇ ਹਾਂ, ਉਹਨਾਂ ਨੇ ਇੱਥੇ ਅੰਗਰੇਜ਼ਾਂ ਦੇ ਨਾਲ ਛੱਬੀ ਅਕਤੂਬਰ ਅਠਾਰਾਂ ਸੌ ਇਕੱਤੀ ਨੂੰ ਇੱਕ ਸੰਧੀ ਕੀਤੀ ਸੀ, ਜਿਹਨੂੰ ਰੋਪੜ ਦੀ ਸੰਧੀ ਦੇ ਨਾਮ ਨਾਲ ਅਸੀਂ ਸਾਰੇ ਜਾਣਦੇ ਹਾਂ।
ਬਿਲਕੁਲ।
ਸਾਡੇ ਪਿੱਛੇ ਜਿਹੜਾ ਦਰਖਤ ਅਸੀਂ ਦਿਖਾ ਰਹੇ ਹਾਂ, ਇਹ ਉਹ ਥਾਂ ਹੈ ਜਿਹੜਾ ਕਿ ਉਸ ਸੰਧੀ ਦੀ ਜਗ੍ਹਾ ਸੀ, ਜਿੱਥੇ ਬੈਠ ਕੇ ਮਹਾਰਾਜਾ ਰਣਜੀਤ ਸਿੰਘ ਤੇ ਨਾਲ ਉਹਨਾਂ ਨੇ ਲਾਰਡ ਵਿਲੀਅਮ ਬੈਂਟਿੰਕ, ਜਿਹੜੇ ਭਾਰਤ ਦੇ ਪਹਿਲੇ ਗਵਰਨਰ ਜਨਰਲ ਹੋਏ ਆ, ਉਹਨਾਂ ਨੇ ਛੱਬੀ ਅਕਤੂਬਰ ਅਠਾਰਾਂ ਸੌ ਇਕੱਤੀ ਨੂੰ ਇੱਥੇ ਸੰਧੀ ਕੀਤੀ ਸੀ, ਜਿਹਦੇ ਵਿੱਚ ਕਿ ਅੰਗਰੇਜ਼ਾਂ ਨੇ ਮਾਨਤਾ ਦਿੱਤੀ ਸੀ ਕਿ ਸਤਲੁਜ ਤੇ ਦੂਜੇ ਪਾਸੇ ਵਾਲਾ, ਇੱਧਰ ਸਾਡੇ ਲਾਗੇ ਸਤਲੁਜ ਚੱਲਦਾ ਦਰਿਆ, ਵੀ ਸਤਲੁਜ ਤੋਂ ਦੂਜੇ ਪਾਸੇ ਜਿਹੜਾ ਰਾਜ ਹੈ ਉਹ ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧਿਤ ਹੈ, ਜਿਹਨੂੰ ਅਸੀਂ ਸਿੱਖ ਰਾਜ ਜਾਂ ਅਸੀਂ ਖਾਲਸਾ ਰਾਜ ਦਾ ਨਾਲ ਮੰਨ ਲੈਂਦੇ ਹਾਂ।
ਹੂੰ ਹੂੰ ਠੀਕ। ਹੂੰ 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 ਹੂੰ
ਤੇ ਅਸੀਂ ਉਸ ਚੀਜ਼ ਨੂੰ ਕਮੈਮੋਰੇਟ ਕਰ ਰਹੇ ਹਾਂ, ਉਸ ਚੀਜ਼ ਨੂੰ ਅਸੀਂ ਮਨਾ ਰਹੇ ਹਾਂ, ਉਸ ਦਿਵਸ ਨੂੰ, ਛੱਬੀ ਅਕਤੂਬਰ ਦੀ ਜਿਹੜੀ ਸੰਧੀ ਸੀ ਉਹਨੂੰ, ਕਿਉਂਕਿ ਕੁਛ ਮਜਬੂਰੀਆਂ ਸੀ ਉਹਨਾਂ ਦਿਨਾਂ ਦੇ ਵਿੱਚ, ਇਲੈਕਸ਼ਨ ਸੀ, ਹੋਰ ਸੀ, ਤੇ ਅਸੀਂ ਇੱਕ ਦਸੰਬਰ ਨੂੰ ਮਨਾ ਰਹੇ ਹਾਂ, ਜਿਹਦੇ ਵਿੱਚ ਸਾਨੂੰ ਸਭ ਤੋਂ ਵੱਡਾ ਸਹਿਯੋਗ ਸਾਡੇ ਨਾਲ ਇੰਟਰਨੈਸ਼ਨਲ ਪੰਜਾਬੀ ਫਾਊਂਡੇਸ਼ਨ ਜਿਹੜੀ ਕੈਨੇਡਾ ਤੋਂ ਹੈ ਤੇ ਹੋਰ ਵਿਸ਼ਵ ਪੱਧਰੀ ਕਈ ਸੰਸਥਾਵਾਂ ਜਿਹੜੀਆਂ ਸਾਨੂੰ ਸਹਿਯੋਗ ਕਰ ਰਹੀਆਂ। ਡਾਕਟਰ ਗੁਰਚਰਨ ਸਿੰਘ ਬਣਵੈਸ ਸਾਹਿਬ ਜਿਹੜੇ ਬਕਾਇਦਾ ਇਸ ਚੀਜ਼ ਲਈ ਕੈਨੇਡਾ ਤੋਂ ਆਏ ਆ, ਪੂਰੇ ਵਰਲਡ ਘੁੰਮ ਕੇ ਆਏ ਆ, ਮਿਊਜ਼ੀਅਮ ਆਫ ਲੰਡਨ ਜਾ ਕੇ ਉਹਨਾਂ ਨੇ ਉੱਥੋਂ ਸੰਧੀ ਦੀਆਂ ਕੁਛ ਕਾਪੀਆਂ ਤੇ ਹੋਰ ਚੀਜ਼ਾਂ ਜਿਹੜੀਆਂ ਉਹ ਲੈ ਕੇ ਆਏ ਇਸ ਸਥਾਨ ਬਾਰੇ। ਤੇ ਅਸੀਂ ਸਰਕਾਰ ਨੂੰ ਤੇ ਬਾਕੀ ਪੰਜਾਬ ਨੂੰ ਇਸ ਇਤਿਹਾਸ ਬਾਰੇ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਇੱਥੇ ਜੋ ਸੰਧੀ ਹੋਈ ਸੀ ਉਸ ਵਕਤ ਅਠਾਰਾਂ ਸੌ ਇਕੱਤੀ ਦੀ, ਉਹਦੇ ਬਾਰੇ ਲੋਕਾਂ ਨੂੰ, ਇੱਥੇ ਲੋਕਲ ਲੋਕਾਂ ਨੂੰ ਵੀ ਉਹਦੇ ਬਾਰੇ ਜਾਣਕਾਰੀ ਨਹੀਂ ਆ।
ਹੂੰ।
ਤੇ ਅਸੀਂ ਚਾਹੁੰਦੇ ਸੀ ਵੀ ਇੱਕ ਮੈਸੇਜ ਪੂਰੇ ਵਰਲਡ ਨੂੰ ਦਿੱਤਾ ਜਾਏ, ਜਿਹਦੇ ਵਿੱਚ ਕਿ ਇਸ ਜਗ੍ਹਾ ਦੀ ਮਹੱਤਤਾ ਬਾਰੇ ਦੱਸਿਆ ਜਾਏ। ਪਿੱਛੇ ਜੋ ਦਰਖਤ ਅਸੀਂ ਦੇਖ ਰਹੇ ਹਾਂ, ਪਿੱਪਲ ਦਾ ਦਰਖਤ, ਜਿਹਦੇ ਥੱਲੇ ਬੈਠ ਕੇ ਉਹ ਇਤਿਹਾਸਕ ਸੰਧੀ ਹੋਈ ਸੀ, ਉਸ ਸੰਧੀ ਦਾ ਜੋ ਜਿੱਦਾਂ ਅਸੀਂ ਪੰਜਾਬ ਦਾ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਉਹ ਸਿਉਂਕ ਲੱਗੀ ਸੀ, ਵੀ ਐਦਾਂ ਹੀ ਸਿਉਂਕ ਜਿਹੜਾ ਇਸ ਪਿੱਪਲ ਨੂੰ ਲੱਗੀ ਆ ਉਹ ਲੱਗੀ ਹੋਈ ਸੀ, ਕਿਉਂਕਿ ਮਹਾਰਾਜੇ ਨੇ ਜਿੰਨਾ ਜਿਹਨੇ ਕਿ ਪੰਜਾਬ ਦੇ ਵਿੱਚ ਉਸ ਰਾਜ ਨੂੰ ਸਥਾਪਿਤ ਕੀਤਾ, ਕਿਉਂਕਿ ਜੁਆਇੰਟਲੀ ਪੰਜਾਬ ਜਿਹੜਾ ਸੀ ਉਹ ਜ਼ਿਆਦਾ ਹਿੱਸਾ ਜਿਹੜਾ ਅੱਸੀ ਪਰਸੈਂਟ ਦੇ ਕਰੀਬ ਉਹ ਪਾਕਿਸਤਾਨ 'ਚ ਜਾ ਚੁੱਕਿਆ।
ਹੂੰ।
ਉਸ ਰਾਜ ਨੂੰ ਸਥਾਪਿਤ ਕੀਤਾ ਸੀ ਜਿਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ ਤੇ ਈਸਾਈ ਸਾਰੇ ਧਰਮਾਂ ਨੂੰ ਉਹਨੇ ਬਰਾਬਰ ਦੀ ਉਹਨਾਂ ਨੇ ਆਪਣੇ ਵਿੱਚ ਇੱਕ ਸ਼ਮੂਲੀਅਤ ਦਿੱਤੀ ਸੀ। ਸਿੱਖ ਰਾਜ ਜਾਂ ਖਾਲਸਾ ਰਾਜ ਦਾ ਮਤਲਬ ਇਹੀ ਸੀਗਾ ਵੀ ਉਹਨਾਂ ਨੇ ਖਾਲਸ ਕਰਿਆ ਸੀ, ਇੱਕ ਧਰਮ ਦਾ ਰਾਜ ਨਹੀਂ ਸੀ ਉਹ। ਉਹਦੇ ਵਿੱਚ ਉਹਨਾਂ ਦੇ ਜਿਹੜੇ ਮੇਨ ਸੀਗੇ ਅਹੁਦੇਦਾਰ, ਜਿਨ੍ਹਾਂ ਦੇ ਵਿੱਚ ਕਿ ਫਕੀਰ ਅਜੀਜ਼ੁਦੀਨ ਜੀ ਸੀ ਜਾਂ ਕੁਛ ਉਹਨਾਂ ਨੇ ਬ੍ਰਿਟਿਸ਼ ਦੇ ਕੁਝ ਐਦਾਂ ਦੇ ਸੌਰੀ ਐਦਾਂ ਦੇ ਆਪਣੇ ਕੋਟੀਅਰਸ ਰੱਖੇ ਹੋਏ ਸੀ, ਜਿਨ੍ਹਾਂ ਨੇ ਉਹਨਾਂ ਨੂੰ ਇੱਕ ਵਿਲੱਖਣ ਉਹਨਾਂ ਦਾ ਰਾਜ ਚਲਾਉਣ ਦੇ ਵਿੱਚ ਮਦਦ ਕੀਤੀ ਸੀ। ਅਸੀਂ ਚਾਹੁੰਦੇ ਸੀ ਵਰਲਡ ਨੂੰ ਇਹ ਦੱਸਣਾ ਵੀ ਸਾਡੇ ਪੰਜਾਬ ਦਾ ਇੱਕ ਰਾਜਾ ਸੀ ਜਿਹਨੇ ਜਿਹਦੇ ਅੱਗੇ ਅੰਗਰੇਜ਼ ਝੁਕਦੇ ਸੀ। ਉਸ ਜਗ੍ਹਾ ਨੂੰ, ਉਸ ਸਥਾਨ ਨੂੰ ਲੈ ਕੇ ਅਸੀਂ ਇੱਕ ਪ੍ਰੋਗਰਾਮ ਜਿਹੜਾ ਉਹ ਮਿੱਥਿਆ ਹੋਇਆ ਇੱਕ ਦਸੰਬਰ ਦਿਨ ਐਤਵਾਰ ਤੇ ਵੀਹ ਹਜ਼ਾਰ ਚੌਵੀ, ਮਹਾਰਾਜਾ ਰਣਜੀਤ ਸਿੰਘ ਬਾਗ।
ਟਾਈਮਿੰਗ ਕੀ ਆ?
ਇਹ ਸਵੇਰੇ ਸਾਢੇ ਅੱਠ ਵਜੇ ਅਸੀਂ ਨਗਰ ਕੀਰਤਨ ਸ਼ੁਰੂ ਕਰਾਂਗੇ ਜੀ, ਵਿਰਾਸਤੀ ਚੌਂਕੀ ਤੋਂ ਆਸਰੋਂ, ਜਿਹੜਾ ਪਹਾੜੀ ਤੇ ਸਵਰਾਜ ਦੀ ਫੈਕਟਰੀ ਦੇ ਲਾਗਿਓਂ।
ਅੱਛਾ, ਉੱਪਰੋਂ ਪਹਾੜੀ ਤੋਂ ਨਗਰ ਕੀਰਤਨ ਤੁਸੀਂ ਸ਼ੁਰੂ ਕਰਨਾ ਤੇ ਇੱਥੇ ਆਣ ਕੇ ਖਤਮ ਕਰੋਗੇ?
ਹਾਂਜੀ, ਇੱਥੇ ਨਗਰ ਕੀਰਤਨ ਖਤਮ ਕਰਾਂਗੇ। ਉਹ ਤੋਂ ਬਾਅਦ ਡਿਬੇਟਸ ਹੋਣਗੀਆਂ, ਕੁਝ ਲੈਕਚਰ ਹੋਣਗੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਬਾਗ ਦੇ ਵਿੱਚ ਬਕਾਇਦਾ ਅਸੀਂ ਉੱਥੇ ਟੈਂਟ ਲਾ ਕੇ ਤੇ ਜਿੰਨੀ ਸੰਗਤ ਆਏਗੀ ਸਭ ਨੂੰ ਲੰਗਰ ਤੇ ਹੋਰ ਵੀ ਅਸੀਂ ਕੰਪੀਟੀਸ਼ਨ ਵਗੈਰਾ ਵੀ ਬੱਚਿਆਂ ਦਾ ਕਰਵਾ ਰਹੇ ਹਾਂ, ਜਿਹਦੇ 'ਚ ਕਿ ਬੱਚੇ ਆਪਣੀਆਂ ਕੁਝ ਜਿਹੜੀਆਂ ਪੇਂਟਿੰਗਸ ਜਾਂ ਚਿੱਤਰਕਲਾ ਉਹਦੇ ਸੰਬੰਧ ਬਣਾਉਣਗੇ ਤੇ ਅਸੀਂ ਉਹਨਾਂ ਨੂੰ ਅਸੀਂ ਕੌਂਸਲੇਸ਼ਨ ਪ੍ਰਾਈਜ਼ ਤੇ ਹੋ ਸਕਦਾ ਅਸੀਂ ਸਕਾਲਰਸ਼ਿਪ ਜਿਹੜੀ ਆ, ਅਗਰ ਕੋਈ ਵਧੀਆ ਬਣਾਉਂਦਾ ਤਾਂ ਅਸੀਂ ਸਕਾਲਰਸ਼ਿਪ ਵੀ ਉਹਨਾਂ ਦੀ ਸ਼ੁਰੂ ਕਰਾਂਗੇ।
ਹਾਂ ਹਾਂ ਹੂੰ ਹੂੰ। ਤੇ ਵੀਰੇ, ਜਿੱਦਾਂ ਜਿੱਥੇ ਆਪਾਂ ਖੜੇ ਵੀ ਆ ਤੇ ਪਿਛਲੇ ਪਾਸੇ ਮਹਾਰਾਜਾ ਰਣਜੀਤ ਸਿੰਘ ਮੈਮੋਰੀਅਲ ਪਾਰਕ ਵੀ ਬਣੀ ਹੋਈ ਆ, ਤੇ ਉਹਦੀ ਵੀ ਅਸੀਂ ਵੀਡੀਓ ਬਣਾ ਕੇ ਪਹਿਲਾਂ ਵੀ ਪਾਈ ਸੀ ਕਿ ਉਸ ਦੀ ਬਹੁਤ ਹੀ ਖਸਤਾ ਹਾਲਤ ਹੋਈ ਆ।
ਜੀ ਜੀ ਬਣਿਆ ਹੋਇਆ ਜੀ। ਜੀ
ਜਿਹੜੀ ਸਟੈਚੂ ਆ ਉੱਥੇ, ਉਹ ਮੈਂ ਮੇਰਾ ਦੇਖ ਕੇ ਇੰਨਾ ਕੁ ਦਿਲ ਖਰਾਬ ਹੋਇਆ ਸੀ ਕਿ ਮੈਂ ਦਰਸ਼ਕਾਂ ਦੇ ਸਾਹਮਣੇ ਉਹ ਪੇਸ਼ ਨਹੀਂ ਕਰ ਸਕੀ ਸੀ।
ਜੀ।
ਤੇ ਤੁਹਾਡਾ ਉਪਰਾਲਾ ਤੁਹਾਡੀ ਸੰਸਥਾ ਵੱਲੋਂ ਕੀ ਹੈਗਾ ਕਿ ਇਹਨਾਂ ਥਾਵਾਂ ਨੂੰ ਮੁੜ ਅਸੀਂ ਸੰਜੀਵ ਕਰੀਏ, ਇਹਨਾਂ 'ਚ ਜਾਨ ਪਾਈਏ ਤੇ ਨਾਲ ਦੀ ਨਾਲ ਜਿਹੜਾ ਪਾਰਕ ਹੈਗਾ ਆ ਉਹਦੇ ਬਾਰੇ ਵੀ ਆਪਾਂ ਕੁਛ ਕਰੀਏ? ਕਿਉਂਕਿ ਆਪਾਂ ਜਦੋਂ ਆ ਰਹੇ ਸੀਗੇ ਤੇ ਉੱਥੇ ਪ੍ਰੀ ਵੈਡਿੰਗ ਸ਼ੂਟ ਚੱਲ ਰਹੀ ਸੀ, ਤੇ ਇਹ ਜਿਹੜਾ ਚੀਜ਼ਾਂ ਮੁਫਤ ਦੇ ਵਿੱਚ ਅਸੀਂ ਲੋਕਾਂ ਨੂੰ ਪਰੋਸ ਰਹੇ ਹਾਂ, ਘਾਹ ਫੂਸ ਇੰਨਾ ਆ, ਬੁਰੀ ਹਾਲਤ ਹੈਗੀ ਆ, ਤੇ ਕਿਉਂ ਨਹੀਂ ਜਿਹੜੀਆਂ ਸੰਸਥਾ ਹੈਗੀਆਂ ਇਹਨਾਂ ਚੀਜ਼ਾਂ ਵੱਲ ਧਿਆਨ ਦਿੰਦੀ?
ਜੀ ਬਿਲਕੁਲ। ਜੀ।
ਹੁਣ ਤੁਸੀਂ ਇਸ ਚੀਜ਼ ਨੂੰ ਲੈ ਕੇ ਅੱਗੇ ਆਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਕੋਸ਼ਿਸ਼ ਕਰੋਗੇ ਵੀ ਸਾਂਭ ਸੰਭਾਲ ਦਾ ਜ਼ਿੰਮੇਵਾਰੀ ਜਿਹੜੀ ਹੈਗੀ ਆ ਤੁਹਾਡੀ ਸੰਸਥਾ ਵੱਲੋਂ ਜਾਂ ਰਲ ਮਿਲ ਕੇ ਹੋਰ ਵੀ ਸੰਸਥਾ ਨਾਲ ਇਕੱਠੀਆਂ ਹੋਣ ਤੇ ਇਹਦਾ ਪੂਰਾ ਜਿਹੜਾ ਹੰਭਲਾ ਮਾਰ ਕੇ ਤੇ ਇਸ ਅਮ, ਇੱਕ ਆਪਾਂ ਕਹਿ ਲਈਏ ਕਿ ਸਾਡੀ ਸਿੱਖ ਰਾਜ ਦੀ ਜੋ ਇੱਕ ਹਿਸਟਰੀ ਹੈਗੀ ਆ, ਉਹਨੂੰ ਇਸ ਅਮ, ਅ, ਮੁੜ ਤੋਂ ਅ, ਸੰਜੀਵ ਕਰੀਏ।
ਜੀ ਇੱਥੇ ਜੀ ਬਿਲਕੁਲ ਜੀ। ਇਸ ਸੰਬੰਧ ਦੇ ਵਿੱਚ ਅਸੀਂ ਬਕਾਇਦਾ ਕੁਝ ਫੋਟੋਆਂ, ਫੋਟੋਗ੍ਰਾਫਸ ਤੇ ਹੋਰ ਲਿਖਤੀ ਜਿਹੜਾ ਸੀਗਾ ਉਹ ਅਸੀਂ ਡਿਪਾਰਟਮੈਂਟ ਆਫ ਆਰਕੀਓਲੋਜੀ ਜਿਹੜਾ ਪੰਜਾਬ ਦਾ ਡਾਇਰੈਕਟਰ, ਉਹਨਾਂ ਨੂੰ ਅਸੀਂ ਭੇਜ ਵੀ ਚੁੱਕੇ ਹਾਂ ਤੇ ਡਿਸਟ੍ਰਿਕਟ ਜਿਹੜੀ ਸਾਡੀ ਇੱਥੇ ਜਿੰਨੇ ਵੀ ਐਡਮਿਨਿਸਟ੍ਰੇਸ਼ਨ ਆ ਉਹਦੇ ਕੋਲ ਵੀ ਗਿਆ ਹੋਇਆ।
ਹੂੰ ਹੂੰ ਹੂੰ
ਇਹਨਾਂ ਨੇ ਵੀ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕਰ ਰਹੇ ਆ, ਬਕਾਇਦਾ ਇਹਦੀ ਸਫਾਈ ਹੁੰਦੀ ਆ ਪਾਰਕ ਦੀ, ਪਰ ਵੱਡਾ ਹੋਣ ਕਰਕੇ ਇੱਥੇ ਕੋਈ, ਕਿਉਂਕਿ ਡਿਪਾਰਟਮੈਂਟ ਜਿਹੜਾ ਉਹ ਚੰਡੀਗੜ੍ਹ ਤੋਂ ਚੱਲਦਾ ਹੈ ਆਰਕੀਓਲੋਜੀ ਦਾ, ਇਸ ਕਰਕੇ ਜਿਹੜਾ ਲੋਕਲ ਡਿਪਾਰਟਮੈਂਟ ਆ ਇਹਨੂੰ ਇੱਥੇ ਟੇਕ ਕੇਅਰ ਨਹੀਂ ਕਰ ਸਕਦਾ।
ਹੂੰ ਠੀਕ। ਹੂੰ
ਅਸੀਂ ਵੀ ਕਿਹਾ ਸੀ, ਹੋਰ ਵੀ ਸੰਸਥਾਵਾਂ ਨੇ ਰਿਕੁਐਸਟ ਕੀਤੀ ਸੀ ਵੀ ਅਸੀਂ ਆਪਣੇ ਵੱਲੋਂ ਕੁਝ ਇੱਥੇ ਜਿਹੜੇ ਮਾਲੀ ਜਾਂ ਹੋਰ ਅਸੀਂ ਲਾ ਦਿੰਦੇ ਹਾਂ।
ਇਹ ਵੀ ਜਿੱਦਾਂ ਮੈਂ ਆਪਾਂ ਦੇਖਿਆ ਕਿ ਉੱਥੇ ਪ੍ਰੀ ਵੈਡਿੰਗ ਸ਼ੂਟ ਚੱਲ ਰਹੀ ਸੀ।
ਜੀ।
ਆਮ ਜਿੱਦਾਂ ਪ੍ਰੀ ਵੈਡਿੰਗ ਸ਼ੂਟ ਹੋਵੇ, ਭਾਵੇਂ ਕਿਸੇ ਨੇ ਉੱਥੇ ਆਣ ਕੇ ਰੀਲਾਂ ਬਣਾਉਣੀਆਂ ਜਾਂ ਕੁਛ ਵੀ ਆ, ਉਹਨਾਂ ਦੇ ਹਿਸਾਬ ਦੇ ਨਾਲ ਕੁਛ ਚਾਰਜਿਸ ਤਾਂ ਹੋਣੇ, ਐਂਟਰੀ ਫੀਸ ਤਾਂ ਹੋਣੀ ਚਾਹੀਦੀ ਆ ਨਾ।
ਜੀ। ਜੀ।
ਜੇ- ਜਿਹੜੀ ਫੀਸ ਉਹ ਆਂਦੀ, ਪੈਸੇ ਇਕੱਠੇ ਹੁੰਦੇ, ਤਾਂ ਮੇਨਟੇਨੈਂਸ ਜਿਹੜੀ ਹੈਗੀ ਆ, ਅਸੀਂ ਉਹਦੇ ਨਾਲ ਵਧੀਆ ਕਰ ਸਕਦੇ ਹਾਂ।
ਹਾਂ, ਮੇਨਟੇਨੈਂਸ ਜੀ।
ਉਹਦਾ ਘਾਹ ਫੂਸ ਜਿਹੜਾ ਆ ਮਾਲੀ ਰੱਖ ਸਕਦੇ ਹਾਂ, ਉਹਦੇ ਅ, ਜਿਹੜੇ ਆਪਾਂ ਦਰਵਾਜ਼ੇ ਦੇ ਉੱਤੇ ਖੜੇ ਕਰਨੇ ਆ ਅ, ਜਿਨ੍ਹਾਂ ਨੇ ਫੀਸ ਲੈਣੀ ਆ, ਤੇ ਉਹ ਚੀਜ਼ਾਂ ਜੇ ਕਰਕੇ ਸਾਡੇ ਕੋਲ ਅਸੀਂ ਜੇ ਐਂਟਰੀ ਫੀ ਲਾ ਦਿੰਦੇ ਆ, ਭਾਵੇਂ ਜਿਹੜੇ ਰੀਲ ਬਣਾਉਣ ਆਉਂਦੇ ਭਾਵੇਂ ਸੌ ਰੁਪਈਆ ਹੀ ਲਾਈਏ।
ਜੀ। ਜੀ। ਜੀ।
ਹੁਣ ਪ੍ਰੀ ਵੈਡ ਸ਼ੂਟ ਕਰਨ ਆਉਂਦੇ ਆ, ਹੋਰ ਕਿਸੇ ਨੇ ਆਪਣੀ ਇਦਾਂ ਦੀ ਸ਼ੂਟ ਕਰਨੀ ਆ, ਤੇ ਜੇ ਦਸ ਗਿਆਰਾਂ ਹਜ਼ਾਰ ਰੁਪਈਆ ਉਹਨਾਂ ਨੂੰ ਲਾਉਂਦੇ ਆ ਤਾਂ ਬੜੇ ਖੁਸ਼ੀ-ਖੁਸ਼ੀ ਦੇ ਦਿੰਦੇ ਆ।
ਜੀ।
ਤੇ ਕਿਉਂਕਿ ਅੱਜ ਕੱਲ੍ਹ ਤਾਂ ਟ੍ਰੈਂਡ ਹੈਗਾ ਇਹਨਾਂ ਚੀਜ਼ਾਂ ਦਾ, ਤੇ ਜੇਕਰ ਉਹ ਹੀ ਪੈਸੇ ਆਣ ਕੇ ਤਾਂ ਕਿਉਂਕਿ ਨਾ ਤਾਂ ਗਵਰਨਮੈਂਟ ਨੂੰ ਪੈਸੇ ਪੱਲਿਓਂ ਲਾਣੇ ਪੈਣੇ ਆ, ਇੱਕ ਤੁਹਾਨੂੰ ਉਹ ਇੱਕ ਆਰਗੇਨਾਈਜ਼ ਕਰਨਾ ਪੈਣਾ, ਉਹ ਇੱਕ ਉਹਦਾ ਰੂਟੀਨ ਬਣਾਉਣਾ ਪੈਣਾ ਆ, ਉਹਦਾ ਇੱਕ ਪ੍ਰੋਸੈਸ ਜਿਹੜਾ ਆ ਉਹ ਅ, ਸ਼ੁਰੂ ਕਰਵਾਉਣਾ ਪੈਣਾ ਆ ਕਿ ਕਿ ਜੇ ਸ਼ੁਰੂ ਹੋ ਗਿਆ ਤੇ ਅ, ਮੈਂ ਨਹੀਂ ਕਹਿੰਦੀ ਕਿ ਇਹਨਾਂ ਥਾਵਾਂ ਦੇ ਜਿਹੜੀ ਹੈਗੀ ਸਾਂਭ ਸੰਭਾਲ ਸਾਨੂੰ ਆਪਣੇ ਪੱਲਿਓਂ ਪੈਸੇ ਲਾ ਕੇ ਕਰਨੀ ਪਊਗੀ।
ਜੀ ਬਿਲਕੁਲ ਜੀ। ਜੀ।
ਤੇ ਅ, ਇਹ ਚੀਜ਼ਾਂ ਤੁਸੀਂ ਧਿਆਨ ਵਿੱਚ ਰੱਖ ਕੇ ਅ, ਕਰ ਰਹੇ ਹੋ ਕੁਛ?
ਬਿਲਕੁਲ ਹੋਣੀ ਚਾਹੀਦੀ ਹੈ ਜੀ। ਹਾਂਜੀ, ਬਿਲਕੁਲ ਹੋਣੀ ਚਾਹੀਦੀ ਹੈ। ਸਾਡੀ ਇੱਥੇ ਲੋਕਲ ਐਮ ਐਲ ਏ ਸਾਹਿਬ ਦਿਨੇਸ਼ ਚੱਡਾ ਜੀ, ਉਹਨਾਂ ਨਾਲ ਵੀ ਵਾਰ-ਵਾਰ ਸਾਡੀ ਇਸ ਸੰਬੰਧ ਵਿੱਚ ਗੱਲ ਹੁੰਦੀ ਰਹੀ ਹੈ ਤੇ ਉਹਨਾਂ ਨੂੰ ਵੀ ਕਿਹਾ ਸੀ, ਉਹ ਵੀ ਕੋਸ਼ਿਸ਼ ਕਰ ਰਹੇ ਇਸ ਬਾਰੇ।
ਹਾਂ ਹਾਂ
ਸਰਕਾਰ ਵੱਲੋਂ ਕੁਝ ਫੰਡ ਵੀ ਇੱਥੇ ਵਾਸਤੇ ਆਇਆ ਗਿਆ ਦੁਬਾਰਾ, ਤੇ ਉਹ ਕਹਿੰਦੇ ਸੀ ਕਿ ਵੀ ਛੇਤੀ ਅਸੀਂ ਕੰਮ ਸ਼ੁਰੂ ਕਰਾਂਗੇ ਕਰਾਵਾਂਗੇ ਨਾ ਤਾਂ।
ਹੂੰ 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 ਹੂੰ
ਤੇ ਜਿੱਥੇ ਪਾਰਕ ਦੀ ਗੱਲ ਸੀ, ਪਾਰਕ ਦੀ ਗੱਲ ਅਸੀਂ ਵੀ ਕਿਹਾ ਸੀ ਵੀ ਇਹ ਕਿਸੇ ਪ੍ਰਾਈਵੇਟ ਠੇਕੇਦਾਰ ਨੂੰ ਦੇ ਦਿਓ ਤਾਂ ਕਿ ਉੱਥੇ ਉਹ ਆਪਣੀ ਕੋਈ ਦੁਕਾਨ ਜਾਂ ਕੁਛ ਇੱਦਾਂ ਦਾ ਕਰਕੇ ਉਹਦੀ ਮੇਨਟੇਨੈਂਸ ਕਰੇ, ਤੇ ਉਹ ਅਗਰ ਪ੍ਰੀ ਵੈਡ ਸ਼ੂਟ ਦਾ ਜਾਂ ਹੋਰ ਇੱਦਾਂ ਦਾ ਕੁਛ ਹੁੰਦਾ ਤਾਂ ਉਹਦੀ ਇੱਕ ਐਂਟਰੀ ਫੀਸ ਰੱਖੇ ਉਹਦੀ, ਤਾਂ ਮੇਨਟੇਨ ਕਰ ਸਕਦਾ ਉਹਨੂੰ।
ਹੂੰ ਹੂੰ
ਅਸੀਂ ਵੀ ਰਿਕੁਐਸਟ ਕੀਤੀ ਸੀ ਪ੍ਰਸ਼ਾਸਨ ਪ੍ਰਸ਼ਾਸਨ ਨੂੰ, ਪਰ ਪ੍ਰਸ਼ਾਸਨ ਵੈਸੇ ਜਿੱਦਾਂ ਜਿਹੜੇ ਹਿਸਾਬ ਨਾਲ ਪਾਰਕ ਵੱਡਾ ਇਹ ਉੱਪਰੋਂ ਆਰਕੀਓਲੋਜੀ ਦੇ ਡਿਪਾਰਟਮੈਂਟ ਦੇ ਅੰਡਰ ਆਉਂਦਾ, ਫਿਰ ਗੱਲ ਉਹੀ ਆ ਜਾਂਦੀ ਆ ਕਿਉਂਕਿ ਡਿਪਾਰਟਮੈਂਟ ਜਿਹੜਾ ਉਹ ਚੰਡੀਗੜ੍ਹੋਂ ਚੱਲਦਾ ਹੈ।
ਹੂੰ ਹੂੰ ਅ, ਹੈਗਾ ਤਾਂ ਹੈ, ਬਟ ਵੀਰੇ ਗੱਲ ਉੱਥੇ ਆਉਂਦੀ ਜਦੋਂ ਸਾਡੀ ਇੱਕ ਹਿਸਟੋਰੀਕਲ ਪਲੇਸਿਸ ਆ, ਭਾਵੇਂ ਉਹ ਮੈਮੋਰੀਅਲ ਪਾਰਕ ਆ।
ਜੀ।
ਜਿਹਦਾ ਮੈਂ ਗੱਲ ਕਰਤੀ ਕਿ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਸਟੈਚੂ ਲੱਗਿਆ ਆ, ਉਹਦੀ ਜੋ ਬੇਅਦਬੀ ਹੋ ਰਹੀ ਆ, ਬੇਅਦਬੀ ਕੀਤੀ ਆ, ਹੁਣ ਉਹਦੇ ਤੇ ਫੋਟੋ ਜਿਹੜੀ ਹੈਗੀ ਆ, ਕਿਉਂਕਿ ਸਟੈਚੂ ਗਰਾਊਂਡ ਫਲੋਰ ਤੇ ਆ, ਉਹਦੇ ਉੱਤੇ ਕੋਈ ਬੈਰੀਕੇਡਸ ਨਹੀਂ ਲੱਗੇ, ਕੋਈ ਉੱਤੇ ਸਿਕਿਉਰਿਟੀ ਲਈ ਕੁਝ ਨਹੀਂ ਲੱਗਾ, ਉਹਦੇ ਉੱਤੇ ਅ, ਬੱਚੇ ਜਿਹੜੇ ਹੈਗੇ ਆ ਉੱਪਰ ਚੜ੍ਹ ਕੇ ਕਲਾਈਮ ਕਰਕੇ ਫੋਟੋ ਖਿਚਾਉਂਦੇ ਆ।
ਜੀ। ਹਾਂ ਬਿਲਕੁਲ ਜੀ, ਡਿਸਮੈਂਟਲ ਹੋਇਆ ਉਹ ਜੀ।
ਤੇ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਇਹ ਚੀਜ਼ਾਂ ਅ, ਕਿਤੇ ਸ- ਸਾਡੇ ਜਿਹੜੇ ਹਿਰਦਿਆਂ ਦੇ ਵਿੱਚ ਉਹ ਅਮ, ਅਮ, ਸ਼ੇਕ ਕਰਦੀਆਂ ਆ?
ਅਮ, ਹੁਣ ਮੈਂ ਅ, ਜਿੱਦਾਂ ਕਿਹਾ ਸੀਗਾ ਕਿ- ਕਿ ਜੋ ਸਟੈਚੂ ਦੀ ਹਾਲਤ ਹੈਗੀ ਆ, ਉਹ ਮੈਂ ਡਿਸਕ੍ਰਾਈਬ ਵੀ ਨਹੀਂ ਕਰ ਸਕਦੀ ਕਿ ਉਸ ਚੀਜ਼ ਨੂੰ ਕਵਰ ਕੀਤਿਆਂ ਨੂੰ ਵੀ ਬਹੁਤ ਟਾਈਮ ਹੋ ਗਿਆ, ਬਟ ਅੱਜ ਵੀ ਆਪਾਂ ਦੇਖਿਆ ਤੇ ਉਹ ਸਟੈਚੂ ਜਿਹੜਾ ਆ ਉਸੇ ਹੀ ਕੰਡੀਸ਼ਨ ਦੇ ਵਿੱਚ ਆ। ਬਟ ਜੇ ਸਰਕਾਰਾਂ ਜਾਂ ਪ੍ਰਸ਼ਾਸਨ ਇੱਧਰ ਨੂੰ ਧਿਆਨ ਨਹੀਂ ਦਿੰਦਾ, ਫਿਰ ਸਾਡੇ ਵਰਗੀਆਂ ਸੰਸਥਾ ਜਿਹੜੀਆਂ ਆ, ਆਪਾਂ ਨੂੰ ਰਲ ਮਿਲ ਕੇ ਹੀ ਅਮ, ਅ, ਅੱਗੇ ਆਉਣਾ ਪਿਆ, ਕਿਉਂਕਿ ਭਾਵੇਂ ਅਸੀਂ ਪੱਤਰਕਾਰ ਆ, ਸਾਡੀ ਆਪਣੀ ਡਿਊਟੀ ਜਿਹੜੀ ਅਸੀਂ ਆਪਣੀ ਨਿਭਾਣੀ ਆ ਜਿੱਥੇ ਤੱਕ ਕਰ ਸਕਦੇ ਆ, ਪਰ ਜਿਹੜੀਆਂ ਸੰਸਥਾਵਾਂ ਹੈਗੀਆਂ ਆ ਉਹਨਾਂ ਨੂੰ ਅੱਗੇ ਰਲ ਮਿਲ ਕੇ ਆਉਣਾ ਚਾਹੀਦਾ ਕਿ ਜਿਹਦੇ ਨਾਲ ਅਸੀਂ ਆਲਾ ਦੁਆਲਾ ਜਿਹੜਾ ਹੈਗਾ ਆ ਇਸ ਹਿਸਟੋਰਿਕ ਪਲੇਸ ਦਾ, ਇਹਨੂੰ ਆਪਾਂ ਚੰਗੀ ਤਰ੍ਹਾਂ ਅ, ਲੋਕਾਂ ਦੇ ਸਾਹਮਣੇ ਅ, ਪ੍ਰਦਰਸ਼ਿਤ ਇਹਨੂੰ ਕਰ ਸਕੀਏ।
ਜੀ। ਬਿਲਕੁਲ ਜੀ, ਅਸੀਂ ਵੀ ਪ੍ਰਸ਼ਾਸਨ ਨੂੰ ਇਹ ਰਿਕੁਐਸਟ ਵੀ ਕੀਤੀ ਸੀ ਵੀ ਅਗਰ ਤੁਸੀਂ ਚਾਹੁੰਦੇ ਹੋ ਤਾਂ ਅਸੀਂ ਇਹਨੂੰ ਟੇਕ ਓਵਰ ਕਰ ਸਕਦੇ ਹਾਂ। ਅਸੀਂ ਇੱਥੇ ਇੱਕ ਆਪਣਾ ਮਾਲੀ, ਇੱਕ ਅਸੀਂ ਗਾਰਡ ਅਸੀਂ ਇਹਨੂੰ ਦੇ ਸਕੀਏ ਬਕਾਇਦਾ, ਜਿਹੜਾ ਡੇਲੀ ਇੱਥੇ ਆਏ, ਪਰ ਮੰਥ ਦੀ ਜੋ ਉਹਦੀ ਬਣਦੀ ਹੋਗੀ ਸੈਲਰੀ ਅਸੀਂ ਉਹਨੂੰ ਦਵਾਂਗੇ ਤੇ ਇਹਨੂੰ ਅ, ਚੰਗੀ ਤਰ੍ਹਾਂ ਸਾਂਭ ਸੰਭਾਲ ਕਰੇਗਾ ਉਸ ਚੀਜ਼ ਦੀ, ਕਿਉਂਕਿ ਇੱਕ ਇੱਕ ਸਾਡੇ ਉਸ ਰਾਜੇ ਨੇ ਜਿਹਨੇ ਰਾਜ ਕੀਤਾ ਹੈ, ਅੰਗਰੇਜ਼ਾਂ ਦੇ ਰਾਜ ਵਿੱਚ, ਜਦੋਂ ਕਿ ਪੂਰਾ ਇੰਡੀਆ ਕਵਰ ਦੇ ਵਿੱਚ ਸੀ।
ਹੂੰ ਹੂੰ ਬਿਲਕੁਲ।
ਇੱਕ ਇਸ ਇਹੀ ਸਿਰਫ ਰਾਜ ਸੀ।
ਇੰਡੀਆ ਛੱਡ ਕੇ ਕਿੱਥੇ ਅਫਗਾਨਿਸਤਾਨ ਤੱਕ ਜਿੱਦਾਂ ਜ- ਮੱਲਾਂ ਮਾਰੀਆਂ ਹੋਈਆਂ ਸੀਗੀਆਂ।
ਹਾਂ, ਬਿਲਕੁਲ ਨਹੀਂ, ਉਦੋਂ ਇੰਡੀਆ ਪਾਰਟ ਪਾਰਟ ਆਫ ਇੰਡੀਆ ਹੁੰਦਾ ਸੀ ਅਫਗਾਨਿਸਤਾਨ ਵੀ।
ਹਾਂਜੀ, ਬਿਲਕੁਲ।
ਤੇ ਇੱਕ ਸਿਰਫ ਪੰਜਾਬ ਦਾ ਇੱਕ ਹਿੱਸਾ ਸੀ ਜਿਹੜਾ ਉਸ ਵਕਤ ਆਜ਼ਾਦ ਸੀ।
ਹੂੰ
ਅਸੀਂ ਉਹਦੀ ਇੱਕ ਜਿਹੜੀ ਛੋਟੀ ਜਿਹੀ ਇੱਕ ਅ, ਯਾਦ ਹੈ, ਉਹਨੂੰ ਅਸੀਂ ਸੰਭਾਲ ਨਹੀਂ ਸਕੇ। ਇਹ ਸਾਡੇ ਲਈ ਬਹੁਤ ਸ਼ਰਮ ਦੀ ਗੱਲ ਹੈ। ਅਸੀਂ ਵੀ ਪ੍ਰਸ਼ਾਸਨ ਨੂੰ ਵੀ ਕੀਤੀ ਆ, ਪ੍ਰਸ਼ਾਸਨ ਨੂੰ ਰਿਕੁਐਸਟ ਬਕਾਇਦਾ ਅਸੀਂ ਲਿਖ ਕੇ ਵੀ ਦਿੱਤਾ ਹੋਇਆ ਵੀ ਅਗਰ ਅਸੀਂ ਅ, ਅਗਰ ਤੁਸੀਂ ਪ- ਸਾਨੂੰ ਅਲਾਓ ਕਰਦੇ ਹੋ ਤਾਂ ਅਸੀਂ ਇੱਕ ਕਾਂਸੀ ਦਾ ਬੁੱਤ, ਬ੍ਰੌਂਜ਼ ਦਾ ਇੱਕ ਪੈਡੈਸਟਲ, ਉੱਚਾ ਪੈਡੈਸਟਲ ਬਣਾ ਕੇ ਉਹਦੇ ਅਸੀਂ ਬ੍ਰੌਂਜ਼ ਦਾ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਅਸੀਂ ਬੁੱਤ ਲਾਈਏ, ਜਿਹੜਾ ਕਿ ਦੂਰੋਂ ਦਿਖੇ ਨਾ, ਉਹ ਡਿਸਮੈਂਟਲ ਹੋਏ, ਬਕਾਇਦਾ ਅੰਦਰ ਗਾਰਡ ਹੋਣ ਤੇ ਉਸ ਚੀਜ਼ ਨੂੰ ਇੱਕ ਲੋਕਾਂ ਦੀ ਉਹਦੇ ਤੱਕ ਪਹੁੰਚ ਸਕੇ ਤਾਂ ਕਿ ਅ, ਦੁਨੀਆ 'ਚ ਦਿਖ ਸਕੇ।
ਹੂੰ
ਅਸੀਂ ਕਿਉਂਕਿ ਵਰਲਡ ਦੇ ਵਿੱਚ ਜਦੋਂ ਦੇਖਦੇ ਹਾਂ, ਇੱਕ ਛੋਟੀ ਜਿਹੀ ਯਾਦ ਹੁੰਦੀ ਹੈ ਕਿਸੇ ਰਾਜੇ ਦੀ, ਉਹਨੂੰ ਵੀ ਉਹ ਇੱਕ ਸੰਭਾਲ ਕੇ ਰੱਖਦੇ ਆ।
ਬਿਲਕੁਲ ਬਿਲਕੁਲ, ਕ- ਕਈ ਥਾਂ ਤੇ ਜਿੱਦਾਂ ਸੋਲਜਰਸ ਜਿਹੜੇ ਹੈਗੇ ਆ, ਅ, ਕੁਰਬਾਨੀਆਂ ਦਿੱਤੀਆਂ, ਉਹਨਾਂ ਦੇ ਮੋਨੂਮੈਂਟ ਵੀ ਜਿੱਦਾਂ ਕੱਚ ਦੇ ਫਰੇਮ ਦੇ ਵਿੱਚ ਜੜੇ ਹੁੰਦੇ ਆ, ਤੇ ਇੰਨੇ ਵੱਡੀ ਇੱਕ ਆਪਾਂ ਕਹਿ ਲਈਏ ਕਿ ਪ੍ਰਸ਼ਾਸਨ ਦੇ ਮਹਾਰਾਜਾ ਹੋਣ ਦੇ ਨਾਤੇ ਤੇ ਅਸੀਂ ਉਹਨਾਂ ਦੀਆਂ ਮੈਮੋਰੀਅਲ ਜਿਹੜੀਆਂ ਹਿਸਟੋਰੀਕਲ ਚੀਜ਼ਾਂ ਆ ਉਹਨਾਂ ਨੂੰ, ਜਾਂ ਉਹਨਾਂ ਦੀ ਇੱਕ ਸਟੈਚੂ ਜਿਹੜੀ ਬਣਾ- ਬਣਾਈ ਹੋਈ ਆ, ਉਹਨੂੰ ਅਸੀਂ ਜੇ ਸਾਂਭ ਸੰਭਾਲ ਨਹੀਂ ਕਰਦੇ ਸਕਦੇ ਤੇ ਸਾਡੇ ਵਾਸਤੇ ਮੈਂ ਕਹਿੰਦੀ ਆ ਬਹੁਤ ਇੱਕ ਸ਼ਰਮ ਦੀ ਗੱਲ ਹੈਗੀ ਆ।
ਹਾਂਜੀ। ਜੀ। ਜੀ। ਬਿਲਕੁਲ ਜੀ, ਅਸੀਂ ਵੀ ਇਹੀ ਚੀਜ਼ਾਂ ਪ੍ਰਸ਼ਾਸਨ ਦੇ ਅੱਗੇ ਅਸੀਂ ਆਲਰੇਡੀ ਸਾਰੀ ਪੂਰੀ ਇੱਕ ਪ੍ਰੋਜੈਕਟ ਫਾਈਲ ਬਣਾ ਕੇ ਇਹਨਾਂ ਨੂੰ ਦਿੱਤੀ ਸੀਗੀ। ਇੱਥੇ ਵੀ ਚੰਡੀਗੜ੍ਹ ਵੀ ਮਿਨਿਸਟਰੀ ਨੂੰ ਵੀ ਦਿੱਤੀ ਹੋਈ ਹੈ ਅਸੀਂ, ਤੇ ਮਿਨਿਸਟਰੀ ਆਫ ਜਿਹੜੇ ਸਾਡੇ ਕਲਚਰ ਮਿਨਿਸਟਰੀ ਤੇ ਆਰਕੀਓਲੋਜੀ ਇਹਨਾਂ ਕੋਲ ਹੈ ਤਰਨਪ੍ਰੀਤ ਸੋਹਣ ਜੀ, ਉਹਨਾਂ ਨੂੰ ਵੀ ਵਾਰ-ਵਾਰ ਮਿਲ ਕੇ ਅਸੀਂ ਇਹ ਚੀਜ਼ਾਂ ਦਿੱਤੀਆਂ ਵੀ ਤੁਸੀਂ ਥੋੜ੍ਹਾ ਧਿਆਨ ਦਿਓ ਤਾਂ ਕਿ ਜਿਹੜੇ ਸਾਡੇ ਇਤਿਹਾਸਕ ਚੀਜ਼ਾਂ ਪੂਰੇ ਪੰਜਾਬ ਦੇ ਵਿੱਚ ਬਣੀਆਂ ਹੋਈਆਂ ਸਾਡੇ ਰਾਜਿਆਂ ਨਾਲ ਸੰਬੰਧਿਤ, ਖਾਸ ਕਰਕੇ ਮਹਾਰਾਜਾ ਰਣਜੀਤ ਸਿੰਘ ਨਾਲ, ਜਿੰਨਾ ਵੀ ਕੁਛ ਚੀਜ਼ ਜਿੱਥੇ ਵੀ ਉਹਨਾਂ ਦੀ ਹੈ ਸਥਾਨ, ਉਹਨੂੰ ਅਸੀਂ ਦਈਏ। ਪਰ ਜਿਹੜਾ ਜਿਸ ਸਥਾਨ ਤੇ ਅਸੀਂ ਖੜ੍ਹੇ ਹਾਂ ਇਹ ਤੇ ਪਲੱਸ ਜਿਹੜੀ ਵਿਰਾਸਤੀ ਚੌਂਕੀ ਆ, ਉਸ ਚੌ ਨੂੰ ਅਸੀਂ ਚਾਹੁੰਦੇ ਹਾਂ ਵੀ ਅਸੀਂ ਇਹ ਇੱਕ ਜਿਹੜੀ ਯੂਨੈਸਕੋ ਹੈ, ਯੂਨੈਸਕੋ ਟੇਕ ਕੇਅਰ ਕਰੇ ਇਸ ਚੀਜ਼ ਨੂੰ।
ਯਾ ਹੂੰ ਹੂੰ
ਉੱਥੇ ਬਕਾਇਦਾ ਇੱਕ ਮਿਊਜ਼ੀਅਮ ਬਣੇ ਜਿਹੜਾ ਮਹਾਰਾਜਾ ਨਾਲ ਸੰਬੰਧਿਤ ਹੋਏ। ਘੱਟ ਤੋਂ ਘੱਟ ਮਹਾਰਾਜੇ ਨਾਲ ਸੰਬੰਧਿਤ ਜਿਹੜੀਆਂ ਦੋ ਲੱਖ ਦੇ ਕਰੀਬ ਚੀਜ਼ਾਂ ਜਿਹੜੀਆਂ ਮਿਊਜ਼ੀਅਮ ਆਫ ਲੰਡਨ ਦੇ ਵਿੱਚ ਤੇ ਬਾਕੀ ਪਾਸੇ ਪਈਆਂ, ਕੁਛ ਤਾਮਰ ਪੱਤਰ ਪਏ, ਕੁਛ ਹੋਰ ਚੀਜ਼ਾਂ ਪਈਆਂ, ਉਹਨਾਂ ਨੂੰ ਉਹਨਾਂ 'ਚ ਕੁਛ ਚੀਜ਼ਾਂ ਤਾਂ ਲਿਆ ਕੇ ਸਾਨੂੰ ਦਿੱਤੀਆਂ ਜਾਣ।
ਹੂੰ
ਖਾਸ ਕਰਕੇ ਮਹਾਰਾਜੇ ਦੀ ਅਸੀਂ ਨਹੀਂ ਮੰਗ ਕਰਦੇ ਵੀ ਜਿਹੜਾ ਮਹਾਰਾਣੀ ਦੀ ਉੱਥੇ ਦੀ ਇੰਗਲੈਂਡ ਦੀ ਮਹਾਰਾਣੀ ਦੇ ਸਿਰ ਦੇ ਵਿੱਚ ਜਿਹੜਾ ਕੋਹੀਨੂਰ ਚਮਕ ਰਿਹਾ ਵੀ ਉਹ ਵਾਪਸ ਕੀਤਾ ਜਾਏ, ਕਿਉਂਕਿ ਪੋਸੀਬਲ ਨਹੀਂ ਹੈ, ਸਾਨੂੰ ਲੱਗਦਾ ਅਸੀਂ ਨਹੀਂ ਉਹ ਕਰ ਸਕਦੇ।
ਹੂੰ
ਮਹਾਰਾਜੇ ਦੀ ਘੱਟ ਤੋਂ ਘੱਟ ਚੇਅਰ ਤਾਂ ਅਸੀਂ ਲਿਆ ਸਕਦੇ ਹਾਂ ਜਿਹੜੀ ਪੈਂਤੀ ਕਿਲੋ ਠੋਸ ਸੋਨੇ ਦੀ ਬਣੀ ਹੋਈ ਹੈ।
ਬਿਲਕੁਲ ਹੂੰ
ਕਿਉਂਕਿ ਜਦੋਂ ਕੋਈ ਵੀ ਪਰਸਨ ਜਾਂਦਾ ਇੰਗਲੈਂਡ ਜਾਂਦਾ, ਉਸ ਮਿਊਜ਼ੀਅਮ ਆਫ ਲੰਡਨ 'ਚ ਜਦੋਂ ਜਾ ਕੇ ਉੱਥੇ ਦੇਖਦਾ, ਉਹ ਸਾਡਾ ਰਾਜਾ ਜਿਹੜਾ ਸਾਡੇ ਦਿਲਾਂ 'ਚ ਵੱਸਦਾ, ਉਹਦੇ ਰਾਜ ਦੀ ਕੁਰਸੀ ਜਿਹਨੂੰ ਅਸੀਂ ਕਹਿੰਦੇ ਸੀ ਉਹਦਾ ਰਾਜ ਜਿਹੜਾ ਸੀ ਉਹ ਅੰਗਰੇਜ਼ਾਂ 'ਤੇ ਰਾਜ ਕੀਤਾ, ਪਰ ਅੱਜ ਕੱਲ੍ਹ ਉਹਦੀ ਜਿਹੜੀ ਕੁਰਸੀ ਹੈ ਉਹ ਅੰਗਰੇਜ਼ਾਂ ਨੇ ਪ੍ਰਦਰਸ਼ਨੀ 'ਚ ਲਾਈ ਹੋਈ ਆ। ਸਾਡੇ ਉੱਥੇ ਜਿਹੜੇ ਹਿਰਦੇ ਆ ਉਹ ਬਲੁੰਦਰੇ ਜਾਂਦੇ ਆ।
ਹੂੰ ਬਿਲਕੁਲ।
ਹਾਂਜੀ
ਤੇ ਦੋਸਤੋ, ਇਹ ਸੀ ਸਾਡੇ ਵੀਰ ਗੁਰਵਿੰਦਰ ਸਿੰਘ ਸੈਣੀ ਜੀ ਤੇ ਨਾਲ ਉਹਨਾਂ ਦੀ ਟੀਮ ਆ ਪੁਕਾਰ ਫਾਊਂਡੇਸ਼ਨ ਤੋਂ, ਤੇ ਇੱਕ ਤਰੀਕ ਨੂੰ ਇਹ ਪ੍ਰੋਗਰਾਮ ਕਰ ਰਹੇ ਆ ਮਹਾਰਾਜਾ ਰਣਜੀਤ ਸਿੰਘ ਦੀ ਜੋ ਸੰਧੀ ਜਿਹੜੀ ਹੋਈ ਸੀ ਉਹਦੇ ਬਦੌਲਤ, ਉਹਦੇ ਉਹਦੇ ਸੰਬੰਧ ਵਿੱਚ।
ਹਾਂਜੀ ਹਾਂਜੀ ਬਿਲਕੁਲ
ਤੇ ਦੋਸਤੋ, ਤੁਸੀਂ ਵੀ ਹੁਮ ਹਮਾ ਕੇ ਆਣਾ, ਰੋਪੜ ਦੇ ਵਿੱਚ ਇਹ ਥਾਂ ਪੈਂਦੀ ਆ। ਤੇ ਆਪਣਾ ਫੋਨ ਨੰਬਰ ਜਾਂ ਕੰਟੈਕਟ ਤੁਸੀਂ ਦੱਸ ਸਕਦੇ ਆ ਕਿ ਜਿਹਦੇ ਉੱਤੇ ਕਿਸੇ ਨੇ ਕੰਟੈਕਟ ਕਰਨਾ ਆ ਤੇ ਉਹ ਤੁਹਾਨੂੰ ਕਿੱਦਾਂ ਕੰਟੈਕਟ ਕਰਨ?
ਬਿਲਕੁਲ ਜੀ। ਅਸੀਂ ਜਿਹੜੇ ਆਲਰੇਡੀ ਇੱਕ ਪੋਸਟਰ ਤੁਹਾਨੂੰ ਅਸੀਂ ਸ਼ੇਅਰ ਕਰ ਦਾਂਗੇ, ਉਹਦੇ ਵਿੱਚ ਉਹ ਕਰੇ, ਕਿਉਂਕਿ ਸਾਡੇ ਨਾਲ ਜਿਹੜੀਆਂ ਸੰਸਥਾਵਾਂ ਜੁੜੀਆਂ ਹੋਈਆਂ ਉਹ ਸੰਸਥਾਵਾਂ ਦੇ ਉਹਦੇ 'ਚ ਆਲਰੇਡੀ ਸਾਰੇ ਫੋਨ ਚੱਲ ਰਹੇ ਆ।
ਹਾਂਜੀ। ਹੂੰ ਹੂੰ ਠੀਕ ਹੈ।
ਜਿਹੜੀ ਕਿ ਸਾਡੀ ਇੰਟਰਨੈਸ਼ਨਲ ਪੰਜਾਬੀ ਫਾਊਂਡੇਸ਼ਨ ਜਿਹਦੇ 'ਚ ਡਾਕਟਰ ਗੁਰਚਰਨ ਸਿੰਘ ਬਣਵੈਸ ਸਾਹਿਬ ਇੰਗਲੈ ਕੈਨੇਡਾ ਤੋਂ, ਕਿਉਂਕਿ ਵਰਲਡ ਦੇ ਵਿੱਚ ਉਹ ਜਿੱਥੇ ਜਿੱਥੇ ਵੀ ਹਿਸਟਰੀ ਹਿਸਟੋਰੀਕਲ ਪਲੇਸਿਸ ਆ ਮਹਾਰਾਜਾ ਨਾਲ ਸੰਬੰਧਿਤ ਕੋਈ ਵੀ ਚੀਜ਼ ਪਈ ਆ, ਚਾਹੇ ਉਹ ਯੂਕੇ 'ਚ ਪਈ ਹੈ, ਚਾਹੇ ਉਹ ਪਾਕਿਸਤਾਨ 'ਚ ਪਈ ਹੈ, ਉਹ ਹਰ ਇੱਕ ਚੀਜ਼ ਨੂੰ ਉਹ ਦੇਖ ਕੇ ਆਏ ਆ ਅਤੇ ਉਹਨਾਂ ਨੇ ਹਰ ਇੱਕ ਮਟੀਰੀਅਲ ਲਿਆ ਕੇ ਸਾਨੂੰ ਇੱਥੇ ਪ੍ਰੋਵਾਈਡ ਦੱਸਿਆ ਵੀ ਇਹ ਇਹ ਚੀਜ਼ਾਂ ਉੱਥੇ ਪਈਆਂ ਸੀ।
ਹੂੰ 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 ਹੂੰ
ਅਤੇ ਉਹਨਾਂ ਦਾ ਉਹਨਾਂ ਦਾ ਨੰਬਰ, ਮੇਰਾ ਨੰਬਰ ਹੈ ਅਤੇ ਬਾਕੀ ਸਾਡੀ ਟੀਮ ਦੇ ਮੈਂਬਰਸ ਜਿਹੜੇ ਆ ਉਹਨਾਂ ਦਾ, ਅਤੇ ਜਿਹੜੀਆਂ ਹੋਰ ਸਾਡੇ ਨਾਲ ਸੰਸਥਾਵਾਂ ਜੁੜੀਆਂ ਹੋਈਆਂ ਜਿਹੜੇ ਸਾਨੂੰ ਸਹਿਯੋਗ ਕਰ ਰਹੀਆਂ ਉਹਨਾਂ ਦੇ ਨੰਬਰ ਬਕਾਇਦਾ ਉਹਦੇ 'ਤੇ ਸਾਰੇ ਮੈਂਸ਼ਨ ਕੀਤੇ ਹੋਏ ਆ।
ਹੂੰ ਹੂੰ ਹੂੰ
ਅਤੇ ਅਸੀਂ ਰਿਕੁਐਸਟ ਕਰਦੇ ਹਾਂ ਸਾਰੇ ਪੰਜਾਬ ਵਾਸੀਆਂ ਨੂੰ ਵੀ ਜਿੱਥੋਂ ਵੀ ਤੁਸੀਂ ਇਸ ਚੈਨਲ ਨੂੰ ਦੇਖ ਰਹੇ ਹੋ, ਇਸ ਬਲੌਗ ਨੂੰ ਦੇਖ ਰਹੇ ਹੋ, ਪਲੀਜ਼ ਉਸ ਰਾਜੇ ਨੂੰ ਸਿਜਦਾ ਕਰਨ ਦੇ ਲਈ ਇੱਕ ਦਸੰਬਰ ਵੀਹ ਸੌ ਚੌਵੀ ਨੂੰ ਮਹਾਰਾਜਾ ਰਣਜੀਤ ਸਿੰਘ ਬਾਗ ਰੋਪੜ ਦੇ ਵਿਖੇ ਆ ਕੇ ਜ਼ਰੂਰ ਪਹੁੰਚਿਓ। ਸਵੇਰੇ ਸਾਢੇ ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਅਸੀਂ ਤੁਹਾਡੀ ਵੇਟ ਕਰਾਂਗੇ। ਹਰ ਜਿਹੜੀ ਸੰਗਤ ਆਏਗੀ ਉਹਨੂੰ ਅਸੀਂ ਲੰਗਰ ਅਤੇ ਜੋ ਵੀ ਪਰ ਉੱਥੇ ਆ ਕੇ ਸਾਨੂੰ ਕੋਈ ਆਪਣੇ ਵਿਚਾਰ ਪੇਸ਼ ਕਰਨਾ ਚਾਹੇਗਾ ਅਸੀਂ ਜ਼ਰੂਰ ਸੁਣਾਂਗੇ। ਪਰ ਇੰਨਾ ਕੁ ਜ਼ਰੂਰ ਯਾਦ ਰੱਖਿਓ, ਸਾਡਾ ਜਿਹੜਾ ਇਹ ਪ੍ਰੋਗਰਾਮ ਹੈ ਜੋ ਸਾਡੇ ਮਨ ਦੇ ਵਿੱਚ ਆ, ਇਹ ਕੋਈ ਰਾਜਨੀਤਿਕ ਨਹੀਂ ਹੈ, ਨਿਰੋਲ ਹੈ, ਗੈਰ ਰਾਜਨੀਤਿਕ ਹੈ ਅਤੇ ਅਸੀਂ ਧਾਰਮਿਕ ਤੇ ਸਿਰਫ ਆਪਣੀ ਸੰਸਕ੍ਰਿਤੀ ਨੂੰ ਅਤੇ ਉਸ ਇਤਿਹਾਸ ਨੂੰ ਬਚਾਉਣ ਲਈ ਅਸੀਂ ਇਹ ਕਰ ਰਹੇ ਹਾਂ।
ਹੂੰ ਹੂੰ ਤੇ ਟਾਈਮਿੰਗ ਜਿਹੜੀ ਹੈਗੀ ਉਹ ਕੀ ਆ?
ਧੰਨਵਾਦ ਜੀ। ਟਾਈਮਿੰਗ ਸਾਢੇ ਅੱਠ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ ਦਾ ਟਾਈਮ ਹੈ ਜੀ।
ਠੀਕ ਆ।
ਹਾਂਜੀ।
ਤੇ ਹਾਂਜੀ ਦੋਸਤੋ, ਇਹ ਜੋ ਵੀ ਵੀਰ ਨੇ ਦੱਸਿਆ ਆ, ਤੇ ਉਮੀਦ ਕਰਦੀ ਹਾਂ ਕਿ ਇਹਦੇ ਜੋ ਗੱਲਾਂ ਅਸੀਂ ਕਹੀਆਂ ਆ ਉਹ ਸੁਣ ਕੇ ਤੁਹਾਡੇ ਵੀ ਜਿਹੜੇ ਦਿਲ ਥੋੜ੍ਹੇ ਕੁ ਹੈਗੇ ਆ ਪਸੀਜੇ ਹੋਣਗੇ, ਤੇ ਜ਼ਰੂਰ ਇਸ ਥਾਂ ਦੇ ਉੱਤੇ ਸ਼ਿਰਕਤ ਕਰਨੀ ਜਿਹੜੇ ਵੀਰ ਭਰਾ ਸਾਡੇ ਕੋਲ ਇੱਥੇ ਨਹੀਂ ਆ ਸਕਦੇ। ਤੇ ਇੱਕ ਤਰੀਕ ਨੂੰ ਦਸੰਬਰ ਨੂੰ ਜੋ ਪ੍ਰੋਗਰਾਮ ਇਹ ਅਸੀਂ ਲਾਈਵ ਤਾਂ ਨਹੀਂ ਕਰ ਸਕਾਂਗੇ, ਜੇ ਲਾਈਵ ਕਰ ਸਕੇ ਤਾਂ ਜ਼ਰੂਰ ਲਾਈਵ ਕਰਾਂਗੇ, ਨਹੀਂ ਤਾਂ ਫਿਰ ਇਸ ਨੂੰ ਅਸੀਂ ਪ੍ਰੀ ਰਿਕਾਰਡ ਕਰਕੇ ਤੁਹਾਡੇ ਚਰਨਾਂ ਦੇ ਵਿੱਚ ਦੋ ਤਰੀਕ ਨੂੰ ਦਸੰਬਰ ਨੂੰ ਜ਼ਰੂਰ ਇਸ ਨੂੰ ਲਾਈਵ ਕਰਕੇ, ਪ੍ਰੀ ਰਿਕਾਰਡਿੰਗ ਕਰਕੇ ਤੇ ਲਾਈਵ ਜ਼ਰੂਰ ਕਰਾਂਗੇ। ਤੇ ਦੋਸਤੋ, ਆਪਣਾ ਤੇ ਆਪਣੇ ਦੋਸਤਾਂ ਦਾ, ਪਿਆਰਿਆਂ ਦਾ ਰੱਖਣਾ ਖਿਆਲ। ਮਿਲਦੇ ਹਾਂ ਨੈਕਸਟ ਟਾਈਮ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ
ਵੀਰੇ, ਜਿਹੜੀ ਆਹ ਥਾਂ ਆ ਇਹਦੇ ਬਾਰੇ ਜਰਾ ਚਾਨਣਾ ਪਾਵੋ।
ਜੀ। ਇਹ ਉਸ ਦਿਨ ਦੀ ਪਿਕਚਰ ਹੈ ਜੀ ਜਦੋਂ ਜਿਸ ਦਿਨ ਇਹ ਟਾਕ ਸ਼ੁਰੂ ਹੋਈ ਸੀ।
ਠੀਕ ਆ।
ਇੱਧਰੋਂ ਮਹਾਰਾਜਾ ਰਣਜੀਤ ਸਿੰਘ ਆਏ ਸੀ, ਇੱਧਰ ਲਾਰਡ ਵਿਲੀਅਮ ਬੈਂਟਿੰਕ ਸੀ, ਤੇ ਇਹ ਉਸ ਸੀ ਜਦੋਂ ਫਸਟ ਡੇ ਉਹ ਕ੍ਰੋਸ ਕਰਕੇ ਉਧਰ ਗਏ ਸੀ।
ਹੂੰ ਠੀਕ ਆ।
ਤੇ ਉਹਦੇ ਵਿੱਚ ਬਰਾਬਰ ਦੀ ਸੈਨਾ ਸੀ, ਬਰਾਬਰ ਦੇ ਪਰਸਨ ਸੀਗੇ, ਜੇ ਪੰਜ ਉਹਨਾਂ ਦੇ ਸੀ ਤਾਂ ਪੰਜ ਸਾਡੇ ਸੀ।
ਠੀਕ ਆ।
ਤੇ ਪਹਿਲੀ ਸੀਗੀ ਵੀ ਸ਼ਰਤ ਵੀ ਇਹੀ ਸੀ ਵੀ ਸੇਮ ਉੱਦਾਂ ਹੀ ਉਹ ਘੋੜੇ ਤੇ ਹਾਥੀ ਤੇ ਆਉਣਗੇ, ਇੱਧਰੋਂ ਇਹ ਹਾਥੀ ਤੇ ਜਾਣਗੇ।
ਠੀਕ ਆ।
ਤੇ ਉਸੇ ਚੀਜ਼ ਨੂੰ ਡਿਸਕ੍ਰਾਈਬ ਕਰਦੀ ਇਹ ਫੋਟੋ ਆ। ਇਤਿਹਾਸਕ ਫੋਟੋ ਜਿਹੜੀ ਆ ਉਹ ਹਲੇ ਵੀ ਜਿਹੜੀ ਮਿਊਜ਼ੀਅਮ ਆਫ ਲੰਡਨ ਆ ਉਹਦੇ ਵਿੱਚ ਪਈ ਆ, ਉਹਦੀ ਹੀ ਅਸੀਂ ਪ੍ਰੋਟੋਟਾਈਪ ਜਿਹੜਾ ਇੱਥੇ ਲੱਗਿਆ ਹੋਇਆ।
ਹੂੰ ਹੂੰ ਠੀਕ ਠੀਕ।
ਤੇ ਇਸ ਸੰਧੀ ਨੂੰ ਦਰਸਾਉਂਦਾ ਜਿਹੜੀ ਉਸ ਦਿਨ ਦੀ ਟਾਕ ਸੀ, ਉਸ ਚੀਜ਼ ਨੂੰ ਪਹਿਲੀ ਮਿਲਣੀ ਸੀਗੀ ਇਹ ਦੋਨਾਂ ਦੀ, ਜਿਹੜਾ ਪਹਿਲਾ ਦਿਨ ਹੱਥ ਮਿਲਾਇਆ ਗਿਆ ਸੀ, ਤੇ ਉਸੇ ਚੀਜ਼ ਨੂੰ ਦਰਸਾਉਂਦੀ ਹੋਈ ਫੋਟੋ ਹੈ ਇਹ।
ਹਾਂ ਹਾਂ। ਠੀਕ ਆ। ਠੀਕ ਆ।
ਤੇ ਅਸੀਂ ਇਸੀ ਚੀਜ਼ ਨੂੰ ਲੈ ਕੇ, ਇਸ ਟਾਕ ਨੂੰ ਲੈ ਕੇ, ਇਸ ਸੰਧੀ ਨੂੰ ਲੈ ਕੇ ਹੀ ਅਸੀਂ ਜਿਹੜੀ ਇਹ ਪ੍ਰੋਗਰਾਮ ਜਿਹੜਾ ਇੱਕ ਦਸੰਬਰ ਵਾਲਾ ਉਹ ਕਰਵਾ ਰਹੇ ਹਾਂ ਜੀ।
ਤੇ ਵੀਰ ਜੀ, ਇਨਫੋਰਮੇਸ਼ਨ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ।
Thank you, thank you.